1900 ਰੁਪਏ ਦਿਓ ਤੇ ਚੁਣੋ ਆਪਣੀ ਪਸੰਦ ਦੀ ਦਾਦੀ। ਕਿਰਾਏ ਦੇ ਉੱਤੇ ਮਿਲ ਰਿਹਾ ਹੈ ਬਜ਼ੁਰਗਾਂ ਦਾ ਪਿਆਰ। ਪੂਰੀ ਖਬਰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਇੱਕ ਅਜਿਹੀ ਥਾਂ ਜਿੱਥੇ ਕਿਰਾਏ ਦੇ ਉੱਤੇ ਬਜ਼ੁਰਗਾਂ ਦਾ ਪਿਆਰ ਮਿਲ ਰਿਹਾ ਹੈਗਾ। ਕਰੀਬ 1900 ਰੁਪਏ ਦੇ ਵਿੱਚ ਤੁਸੀਂ ਆਪਣੀ ਮਨਪਸੰਦ ਦੀ ਦਾਦੀ ਚੁਣ ਸਕਦੇ ਹੋ। ਦਰਅਸਲ ਆਧੁਨਿਕ ਜੀਵਨ ਸ਼ੈਲੀ ਤੇ ਇਕੱਤਰਤਾ ਦੇ ਨਾਲ ਜੂਝ ਰਹੇ ਲੋਕਾਂ ਦੇ ਲਈ ਜਾਪਾਨ ਵਰਗੇ ਸ਼ਹਿਰ ਦੇ ਵਿੱਚ ਇੱਕ ਵਿਲੱਖਣ ਸੇਵਾ ਸ਼ੁਰੂ ਕੀਤੀ ਗਈ ਹੈ, ਜਿਸ ਨੂੰ ਕਿ ਓਕੇ ਗ੍ਰੈਂਡਮਾ ਦੇ ਵਜੋਂ ਜਾਣਿਆ ਜਾਂਦਾ ਹੈ। ਇਸ ਸੇਵਾ ਦੇ ਰਾਹੀਂ ਲੋਕ 60 ਤੋਂ 94 ਸਾਲ ਦੀ ਉਮਰ ਦੀਆਂ ਬਜ਼ੁਰਗ ਔਰਤਾਂ ਨੂੰ ਕਿਰਾਏ ਦੇ ਉੱਤੇ ਲੈ ਸਕਦੇ ਨੇ, ਜੋ ਨਾ ਸਿਰਫ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੀਆਂ ਨੇ, ਬਲਕਿ ਕਈ ਮਾਮਲਿਆਂ ਦੇ ਵਿੱਚ ਜੋ ਕਿ ਮਾਰਗਦਰਸ਼ਨ ਅਤੇ ਭਾਵਨਾਤਮਕ ਸਹਾਇਤਾ ਵੀ ਪ੍ਰਦਾਨ ਕਰਦੀਆਂ ਨੇ। ਹੁਣ ਗੱਲ ਆਉਂਦੀ ਹੈ ਵੀ ਓਕੇ ਗ੍ਰੈਂਡਮਾ ਸੇਵਾ ਆਖਿਰ ਹੈ ਕੀ? ਦਰਅਸਲ ਓਕੇ ਗ੍ਰੈਂਡਮਾ ਸੇਵਾ 2012 ਦੇ ਵਿੱਚ ਕਲਾਇੰਟ ਸਰਵਿਸਿਜ਼ ਨਾਂ ਦੀ ਇੱਕ ਜਾਪਾਨੀ ਕੰਪਨੀ ਦੁਆਰਾ ਸ਼ੁਰੂ ਕੀਤੀ ਗਈ ਸੀ। ਕੰਪਨੀ ਪਹਿਲਾਂ ਹੀ ਘਰ ਦੀ ਸਫਾਈ, ਬੱਚਿਆਂ ਅਤੇ ਪਾਲਤੂ ਜਾਨਵਰਾਂ ਦੀ ਦੇਖਭਾਲ ਵਰਗੀਆਂ ਸੇਵਾਵਾਂ ਪ੍ਰਦਾਨ ਕਰਦੀ ਸੀਗੀ, ਪਰ ਇਸ ਦੀ ਦੱਸਦੇ ਕਿ ਵਿਲੱਖਣ ਪਹਿਲਕਦਮੀ ਨੇ ਕੰਪਨੀ ਦੀ ਪ੍ਰਸਿੱਧੀ ਨੂੰ ਜੋ ਕਿ ਨਵੀਆਂ ਉਚਾਈਆਂ ਦੇ ਉੱਤੇ ਲੈ ਗਿਆ। ਇਸ ਸੇਵਾ ਦੇ ਤਹਿਤ ਕੋਈ ਵੀ ਵਿਅਕਤੀ ਲਗਭਗ 3300 ਯੇਨ ਲਗਭਗ, ਯਾਨੀ ਕਿ ਜੇਕਰ ਭਾਰਤੀ ਰਕਮ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੀ ਰੁਪਏ ਦੇ ਹਿਸਾਬ ਦੇ ਨਾਲ 1900 ਰੁਪਏ ਪ੍ਰਤੀ ਘੰਟੇ ਦੀ ਫੀਸ ਦੇ ਉੱਤੇ ਇੱਕ ਤਜਰਬੇਕਾਰ ਬਜ਼ੁਰਗ ਔਰਤ ਤੋਂ ਮਦਦ ਲੈ ਸਕਦਾ ਹੈ, ਭਾਵੇਂ ਇਹ ਸਲਾਹ ਲਈ ਹੋਵੇ ਜਾਂ ਫਿਰ ਪਰਿਵਾਰਕ ਸਮੱਸਿਆ ਹੋਵੇ ਜਾਂ ਫਿਰ ਭਾਵਨਾਤਮਕ ਸਹਾਇਤਾ ਹੀ ਕਿਉਂ ਨਾ ਹੋਵੇ। ਤਾਂ ਬਜ਼ੁਰਗਾਂ ਦਾ ਅਨੁਭਵ ਨੌਜਵਾਨਾਂ ਦੇ ਲਈ ਇੱਕ ਸਹਾਰਾ ਬਣ ਰਿਹਾ। ਕਲਾਇੰਟ ਸੇਵਾਵਾਂ ਦੇ ਨਾਲ ਜੁੜੇ ਦਾਦੀ ਸਮਾਜ ਦੇ ਵਿੱਚ ਆਪਣੀ ਭੂਮਿਕਾ ਨਿਭਾਉਣ ਦੇ ਲਈ ਉਤਸੁਕ ਨੇ। ਉਹਨਾਂ ਦਾ ਮੰਨਣਾ ਹੈਗਾ ਕਿ ਭਾਵੇਂ ਉਹਨਾਂ ਦੀ ਉਮਰ ਵੱਧ ਗਈ ਹੈ, ਪਰ ਹਰ ਪੀੜ੍ਹੀ ਨੂੰ ਤਜਰਬੇ ਅਤੇ ਪਿਆਰ ਦੀ ਲੋੜ ਹੁੰਦੀ ਹੈ। ਇਹ ਦਾਦੀਆਂ ਜ਼ਿੰਦਗੀ ਨਾਲ ਜੁੜੇ ਕਈ ਮੁੱਦਿਆਂ ਦੇ ਉੱਤੇ ਮਾਰਗਦਰਸ਼ਨ ਪ੍ਰਦਾਨ ਕਰਦੀਆਂ ਨੇ, ਜਿਵੇਂ ਕਿ ਬੱਚਿਆਂ ਦੀ ਪਰਵਰਿਸ਼, ਪਰਿਵਾਰਕ ਰਿਸ਼ਤਿਆਂ ਦੇ ਵਿੱਚ ਸਦਭਾਵਨਾਵਾਂ, ਘਰੇਲੂ ਕੰਮਾਂ ਦਾ ਪ੍ਰਬੰਧਨ ਅਤੇ ਮੁਸ਼ਕਲ ਹਾਲਾਤਾਂ ਦੇ ਵਿੱਚ ਮਾਨਸਿਕ ਤਾਕਤ। ਫਿਰ ਆਉਂਦਾ ਹੋਰ ਲੋੜ ਦੇ ਲਈ ਇੱਕ ਵੱਖਰੀ ਜਿਹੜੀ ਕਿ ਦਾਦੀ ਹੈ। ਜੀ ਹਾਂ, ਕੰਪਨੀ ਦੇ ਕੋਲ 100 ਤੋਂ ਵੱਧ ਤਜਰਬੇਕਾਰ ਦਾਦੀਆਂ ਨੇ। ਜੀ ਹਾਂ, 100 ਤੋਂ ਵੱਧ। ਇਹ ਗੱਲ ਸ਼ਾਇਦ ਤੁਹਾਨੂੰ ਹੈਰਾਨ ਜ਼ਰੂਰ ਕਰਦੀ ਹੋਵੇਗੀ ਤੇ ਇਹ ਵੀ ਤੁਸੀਂ ਸੋਚ ਰਹੇ ਹੋਵੋਗੇ ਕਿ ਆਖਿਰ ਮੈਂ ਕੀ ਕਹਿ ਰਹੀ ਹਾਂ, ਜੋ ਕਿ ਵੱਖ-ਵੱਖ ਹੁਨਰਾਂ ਦੇ ਵਿੱਚ ਨਿਪੁੰਨ ਨੇ। 100 ਤਜਰਬੇਕਾਰ ਦਾਦੀਆਂ ਨੇ ਤੇ ਕੁਝ ਸ਼ਾਨਦਾਰ ਰਵਾਇਤੀ ਭੋਜਨ ਪਕਾਉਣਾ ਜਾਣਦੀਆਂ ਨੇ, ਜਦੋਂ ਕਿ ਕੁਝ ਘਰੇਲੂ ਸਫਾਈ ਜਾਂ ਫਿਰ ਦੇਖਭਾਲ ਦੇ ਵਿੱਚ ਮਾਹਰ ਨੇ। ਗ੍ਰਾਹਕ ਆਪਣੀ ਲੋੜ ਦੇ ਅਨੁਸਾਰ ਦਾਦੀ ਚੁਣ ਸਕਦੇ ਨੇ। ਕੋਈ ਵਿਸ਼ੇਸ਼ ਯੋਗਤਾ ਨਹੀਂ ਚਾਹੀਦੀ ਹੈ, ਸਿਰਫ ਅਨੁਭਵ ਅਤੇ ਧੀਰਜ ਦੀ ਲੋੜ ਹੁੰਦੀ ਹੈ। ਓਕੇ ਗ੍ਰੈਂਡਮਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਕਿਸੇ ਵਿਸ਼ੇਸ਼ ਦੀ ਡਿਗਰੀ ਦੀ ਜਾਂ ਫਿਰ ਕੋਈ ਸਿਖਲਾਈ ਦੀ ਲੋੜ ਨਹੀਂ ਹੁੰਦੀ ਹੈ। ਜੇਕਰ ਕਿਸੇ ਬਜ਼ੁਰਗ ਔਰਤ ਦੇ ਕੋਲ ਤਜਰਬਾ ਹੈ, ਸੁਣਨ ਦੀ ਯੋਗਤਾ ਹੈ, ਧੀਰਜ ਅਤੇ ਸਲਾਹ ਦੇਣ ਦੀ ਸਮਝ ਹੈ, ਤਾਂ ਉਹ ਇਸ ਸੇਵਾ ਦਾ ਹਿੱਸਾ ਬਣ ਸਕਦੀ ਹੈ ਅਤੇ ਸਨਮਾਨ ਦੇ ਨਾਲ ਵਾਧੂ ਆਮਦਨ ਕਮਾ ਸਕਦੀ ਹੈ।
ਤਾਂ ਇਹ ਖਬਰ ਜਿਹੜੀ ਕਿ ਸੀਗੀ, ਇਹ ਅਪਡੇਟ ਸੀਗੀ, ਇਹ ਜਾਪਾਨ ਤੋਂ ਆਈ ਹੈ, ਜਿੱਥੇ ਕਿ ਜਾਪਾਨ ਦੇ ਵਿੱਚ ਇਹ ਵਿਲੱਖਣ ਸੇਵਾ ਜਿਹੜੀ ਕਿ ਸ਼ੁਰੂ ਹੋ ਰਹੀ ਹੈ। ਗ੍ਰੈਂਡਮਾ ਓਕੇ ਦੇ ਵਜੋਂ ਇਸ ਨੂੰ ਜਾਣਿਆ ਜਾਂਦਾ ਹੈਗਾ ਤੇ ਇਹ ਜਿਹੜੀ ਕੰਪਨੀ ਹੈ ਅਜਿਹੇ ਦੱਸ ਦਈਏ ਕਿ 2012 ਦੇ ਵਿੱਚ ਕਲਾਇੰਟ ਸਰਵਿਸਿਜ਼ ਨਾਮ ਦੀ ਇੱਕ ਜਿਹੜੀ ਕੰਪਨੀ ਹੈ, ਜਾਪਾਨੀ ਕੰਪਨੀ ਦੇ ਦੁਆਰਾ ਇਹ ਸ਼ੁਰੂ ਕੀਤੀ ਗਈ ਸੀ ਓਕੇ ਮਾ ਗ੍ਰੈਂਡਮਾ ਸੇਵਾ। ਤੇ ਹੁਣ ਜੋ ਕਿ 1900 ਰੁਪਏ ਪ੍ਰਤੀ ਘੰਟਾ ਦੀ ਫੀਸ ਦੇ ਉੱਤੇ ਇੱਕ ਔਰਤ ਨੂੰ, ਬਜ਼ੁਰਗ ਔਰਤ ਨੂੰ ਕਿਰਾਏ ਦੇ ਉੱਤੇ ਲਿਆ ਜਾਂਦਾ ਹੈ ਤੇ ਲੋਕ ਆਪਣੇ ਘਰ ਦੇ ਵਿੱਚ ਸਮੱਸਿਆਵਾਂ ਹੱਲ ਕਰਨ ਦੇ ਲਈ ਜਾਂ ਫਿਰ ਮਾਰਗਦਰਸ਼ਨ ਦੇ ਲਈ ਜਾਂ ਫਿਰ ਬੱਚਿਆਂ ਦੀ ਦੇਖਭਾਲ ਦੇ ਲਈ, ਪਰਵਰਿਸ਼ ਦੇ ਲਈ ਇਹਨਾਂ ਨੂੰ ਕਿਰਾਏ ਦੇ ਉੱਤੇ ਲੈਂਦੇ ਨੇ।